ਕਰਤੀ। ਉਦੋਂ ਤੋਂ ਬਾਅਦ ਮੈਂ ਫਿਰ ਕੱਢ ਨਹੀਂ ਸਕਿਆ ਵੀ ਕਸਾਈ ਪੁਣਾ ਹੁੰਦਾ। ਤੇ ਇਸ ਲਈ ਹੁਣ ਮੈਂ ਤੁਹਾਨੂੰ ਇਹ ਬੇਨਤੀ ਕਰ ਚੁੱਕਿਆ ਤੇ ਕਰ ਵੀ ਰਿਹਾ, ਮੈਂ ਉਹ ਗੱਲ ਕਰੂੰਗਾ ਜਿਹੜੀ ਸਿੱਖ ਧਰਮ ਨੂੰ ਮਨਜ਼ੂਰ ਨਹੀਂ। ਕੌਮ ਤੋਂ ਤੇ ਗੁਰੂ ਤੋਂ ਮੁਆਫੀ ਮੰਗੂੰਗਾ। ਮੈਂ ਚੋਣਾਂ ਤੋਂ ਪਹਿਲਾਂ ਕਿਸੇ ਸਮੇਂ ਵੀ ਸੁਸਾਈਡ ਕਰੂੰਗਾ। ਉਹਦੇ ਦੋਸ਼ੀ ਪੰਜ ਮੈਂਬਰ ਨੇ, ਐਸਐਸਪੀ ਜਗਰਾਉਂ ਤੇ ਡੀਜੀਪੀ ਚੰਡੀਗੜ੍ਹ, ਹੋਮ ਸੈਕਟਰੀ ਤੇ ਸੁਖਬੀਰ ਸਿੰਘ ਬਾਦਲ ਡਿਪਟੀ ਮੁੱਖ ਮੰਤਰੀ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਛੇਵਾਂ ਹੈਗਾ ਮੋਦੀ, ਨਰਿੰਦਰ ਮੋਦੀ। ਉਹ ਕਿਉਂ ਹੈ? ਦੋ ਸਾਲ ਹੋ ਚੱਲੇ ਆ ਤਕਰੀਬਨ ਮੈਮੋਰੰਡਮ ਦਿੱਤੇ ਨੂੰ ਡੀਸੀ ਰਾਹੀਂ, ਅੱਜ ਤੱਕ ਉਹਨਾਂ ਨੇ ਕੋਈ ਨੋਟਿਸ ਨਹੀਂ ਲਿਆ, ਮੈਨੂੰ ਕੋਈ ਜਵਾਬ ਨਹੀਂ ਦਿੱਤਾ। ਇਸ ਲਈ ਮੈਂ ਇਸ ਸਰਕਾਰ ਨੂੰ, ਮੋਦੀ ਦੀ ਸਰਕਾਰ ਨੂੰ ਯੋਗ ਸਰਕਾਰ ਹੀ ਨਹੀਂ ਮੰਨਦਾ ਕਿ ਇੱਕ ਪੀੜਤ ਨੂੰ ਦੋ ਸਾਲ 'ਚ ਕੋਈ ਜਵਾਬ ਹੀ ਨਾ ਦਿੱਤਾ ਜਾਵੇ। ਇਸ ਲਈ ਮੈਂ ਇਹ ਵੀ ਕਹਿ ਦਿੰਦਾ ਵੀ ਮੈਂ ਗੁਰੂ ਜੋ ਮੇਰੇ ਤੋਂ ਕਰਾਉਂਦਾ ਉਹ ਠੀਕ ਹੀ ਕਰਾ ਰਿਹਾ। ਮੈਂ ਚਾਹੁੰਦਾ ਕਿ ਬੰਦੀ ਸਿੰਘ ਹਰ ਹਾਲਤ ਬਾਹਰ ਆਉਣ, ਉਹਨਾਂ ਦਾ ਵੀ ਜੀਵਨ ਹੈ। ਸਜ਼ਾ ਕੱਟ ਲਈ, ਕਤਲ ਕਰ ਲਿਆ, ਫਰਜ਼ ਕਰ ਲਓ ਮੈਂ ਹੀ ਬੰਦੀ ਹਾਂ, ਮੈਂ ਕਤਲ ਕਰ ਲਿਆ, ਮੈਨੂੰ ਕਾਨੂੰਨ ਨੇ ਸਜ਼ਾ ਦੇਤੀ, ਮੈਂ ਜੇਲ੍ਹ ਦੀ ਚਾਰ ਦੀਵਾਰੀ 'ਚ ਪੂਰੀ ਕਰ ਲਈ, ਫੇਰ ਕਿਹੜੀ ਸਰਕਾਰ ਹੈ ਜਿਹੜੀ ਅੰਦਰ ਜੇਲ੍ਹ 'ਚ ਰੱਖੀ ਬੈਠੀ ਹੈ? ਜ਼ੁਲਮ ਹੈ, ਕਸਾਈਪੁਣਾ ਹੈ। ਉਹਨਾਂ ਆਤਮਾ ਤੇ, ਉਹਨਾਂ ਬੱਚਿਆਂ ਤੇ, ਪਤਨੀਆਂ ਮਾਪਿਆਂ ਤੇ ਬਹੁਤ ਵੱਡਾ ਜ਼ੁਲਮ ਹੈ। ਉਹ ਇਕੱਲਾ ਬੰਦੀਆਂ ਤੇ ਨਹੀਂ, ਪਰਿਵਾਰ ਤੇ ਹੈ, ਪਰਿਵਾਰ ਤੋਂ ਬਾਅਦ ਸਿੱਖ ਕੌਮ ਤੇ ਹੈ। ਮੈਂ ਮਨੁੱਖੀ ਅਧਿਕਾਰ ਤੇ ਇਹ ਗੱਲ ਲਈ ਸੀ, ਨਾ ਤਾਂ ਕੋਈ ਮੁਸਲਮਾਨ, ਨਾ ਈਸਾਈ, ਨਾ ਹਿੰਦੂ, ਨਾ ਯਹੂਦੀ, ਨਾ ਪਾਰਸੀ, ਕੋਈ ਵੀ ਬੰਦਾ ਅਜਿਹਾ ਭਾਰਤ ਦੀ ਜੇਲ੍ਹ 'ਚ ਨਹੀਂ ਹੈ ਜਿਹਨੇ ਸਜ਼ਾ ਪੂਰੀ ਕਰ ਲਈ ਹੋਵੇ ਤੇ ਉਹ ਜੇਲ੍ਹ 'ਚ ਹੋਵੇ। ਕੇਵਲ ਤੇ ਕੇਵਲ ਸਿੱਖ ਬੰਦੀ ਨੇ ਜਿਹੜੇ ਧਰਮ ਲਈ ਆਪਣਾ ਹਥੇਲੀ ਤੇ ਜਾਨਾਂ ਰੱਖ ਕੇ ਉਹ ਜੇਲ੍ਹਾਂ ਕੱਟਣ ਲਈ ਨਹੀਂ ਸੀ ਆਏ, ਉਹ ਹਥੇਲੀ ਤੇ ਰੱਖ ਕੇ ਆਪਦਾ ਕੌਮ ਤੇ ਧਰਮ ਲਈ ਦਰਬਾਰ ਸਾਹਿਬ ਤੇ ਹਮਲੇ ਦਾ ਬਦਲਾ ਲੈਣ ਲਈ ਮਹਾਂਪੁਰਖ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਦੇ ਪਾਏ ਪੂਰਨਿਆਂ ਤੇ ਚੱਲਦੇ ਹੋਏ ਉਹਨਾਂ ਨੇ ਇਹ ਫੈਸਲੇ ਲਏ। ਮਾਵਾਂ ਦੀਆਂ ਗੋਦੀਆਂ ਚੋਂ ਨਿਕਲ ਕੇ ਜੰਗਲਾਂ ਮੈਦਾਨਾਂ ਚ ਆਏ ਤੇ ਆਪਾ ਵਾਰਿਆ, ਨਾਲ ਦੇ ਸ਼ਹੀਦ ਹੋ ਗਏ, ਜਿਹੜੇ ਰਹਿ ਗਏ ਜੇਲ੍ਹਾਂ 'ਚ ਉਹਨਾਂ ਨੂੰ ਰਿਹਾ ਹੋਣਾ ਚਾਹੀਦਾ। ਕੌਮ ਨੂੰ ਇਹ ਗੱਲ ਪਹਿਲ ਦੇ ਆਧਾਰ ਤੇ ਲੈਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਡਾਕਟਰਾਂ ਦੇ ਬਾਰੇ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦਾ ਟ੍ਰੀਟਮੈਂਟ ਇੱਥੇ ਚੱਲ ਰਿਹਾ?
ਡਾਕਟਰਾਂ ਦੇ ਬਾਰੇ ਜੇ ਪੁੱਛੋ, ਮੈਂ ਪੀਜੀਆਈ ਦੋ ਦਫਾ, ਸਿਵਲ ਹਸਪਤਾਲ ਦੋ ਦਫਾ ਤੇ ਐਸ ਹਸਪਤਾਲ ਤਾਂ ਪਤਾ ਹੀ ਨਹੀਂ ਕਿੰਨੀ ਕੁ ਦਫਾ, ਤੇ ਇੱਕ ਦਫਾ ਹੀਰੋ ਹਾਰਟ। ਇਹਨਾਂ ਸਾਰਿਆਂ 'ਚ ਸਭ ਤੋਂ ਵਧੀਆ ਸੰਭਾਲ ਪੀਜੀਆਈ ਤੋਂ ਵੀ ਹੀਰੋ ਹਾਰਟ ਵਾਲਿਆਂ ਦੀ ਹੈ, ਇਹ ਮੈਨੂੰ ਕਹਿਣ ਦੀ ਕੋਈ ਸੰਕੋਚ ਨਹੀਂ। ਜੇ ਸਭ ਤੋਂ ਗੰਦੀ ਬਦਲਾ ਲੂ ਨੀਤੀ ਮੈਨੂੰ ਇੱਥੋਂ ਦੇ ਦੋ ਡਾਕਟਰ, ਜਿਵੇਂ ਅਮਿਤ ਬੈਰੀ ਤੇ ਇੱਕ ਡਾਕਟਰ ਜੈਨ, ਉਹਨਾਂ ਨੇ ਮੇਰੇ ਨਾਲ ਦੁਸ਼ਮਣਾਂ ਵਾਲਾ ਵਤੀਰਾ ਕੀਤਾ। ਡਾਕਟਰ ਜੈਨ ਨੇ, ਸੌਰੀ, ਅਮਿਤ ਬਚਨ ਨੇ ਮੈਨੂੰ ਵੀਹਾਂ ਦਿਨਾਂ 'ਚ ਇੱਕ ਦਫਾ ਪਾਣੀ ਦਿੱਤਾ, ਉਦੋਂ ਵੀ ਬਾਅਦ ਮੈਨੂੰ ਪੱਚੀਵੇਂ ਦਿਨ ਬਾਅਦ ਨਹਾਉਣ ਨੂੰ ਪਾਣੀ ਮਿਲਿਆ। ਕਹਿੰਦੇ ਸੀ ਸਾਡੇ ਕੋਲੇ ਬਾਥਰੂਮ ਨਹੀਂ। ਹਸਪਤਾਲ ਹੋਵੇ ਤੇ ਬਾਥਰੂਮ ਨਾ ਹੋਵੇ, ਇਹ ਇੱਕ ਲਾਹਨਤ ਵਾਲੀ ਗੱਲ ਹੈ। ਇਹ ਤੋਂ ਬਿਨਾਂ ਮੇਰੇ ਨਾਲ ਘੱਟੋ ਘੱਟ ਦਸ ਦਫਾ ਉਹ ਹੋਇਆ ਕਿ ਮੈਨੂੰ ਸੀਟ ਤੇ ਦੂਸਰਾ ਜੰਗਲ ਪਾਣੀ ਲਈ ਵੀ ਲਿਆ ਗਿਆ। ਮੇਰੇ ਦੂਜੇ ਕੱਪੜੇ ਗੰਦ ਨਾਲ ਲਿਬੜੇ ਹੋਏ। ਮੈਂ ਦਸ ਦਫਾ, ਤਿੰਨ ਤਿੰਨ ਦਫਾ ਮੰਜੇ ਤੇ ਪਿਆ ਰਿਹਾ, ਮੇਰੀ ਕਿਸੇ ਨੇ ਨਹੀਂ ਸੁਣੀ, ਨਾ ਪੁਲਿਸ ਪ੍ਰਸ਼ਾਸਨ ਨੇ, ਨਾ ਹਸਪਤਾਲ ਦੇ ਡਾਕਟਰਾਂ ਨੇ। ਮੈਂ ਸਮਝਦਾ ਇਹ ਹਸਪਤਾਲ 'ਚ ਮੇਰੇ ਨਾਲ ਕਮਿਊਨਲ ਪੱਖ ਤੇ ਆ ਰਹੇ ਹੈ। ਡਾਕਟਰ ਵਿਪਨ ਹੈ, ਵਧੀਆ ਡਾਕਟਰ ਹੈ, ਹੋਰ ਦੋ ਚਾਰ ਡਾਕਟਰ ਨੇ, ਵਧੀਆ ਡਾਕਟਰ ਨੇ, ਉਹ ਡਾਕਟਰਾਂ ਨਾਲ ਸਲੂਕ ਕਰਦੇ ਹੈ, ਪਰ ਅਮਿਤ ਤੇ ਜੈਨ ਨੇ ਮੇਰੇ ਨਾਲ ਦੁਸ਼ਮਣਾਂ ਵਾਲਾ ਸਲੂਕ ਕੀਤਾ ਵੀ ਜਿਵੇਂ ਮੈਂ ਮਸਾਂ ਹੀ ਉਹਨਾਂ ਦੀ ਜਾੜ ਥੱਲੇ ਆਇਆ ਹੋਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਕੋਈ ਪੰਥਕ ਜਥੇਬੰਦੀਆਂ ਤੋਂ ਆਗੂ ਕੋਈ ਮਿਲਣ ਵਾਸਤੇ ਆਇਆ ਤੁਹਾਨੂੰ?
ਇਸ ਸਵਾਲ ਦਾ ਜਵਾਬ ਜੇ ਮੇਰੇ ਤੋਂ ਤੁਸੀਂ ਬਾਈ ਰਿਕੁਐਸਟ ਨਾ ਮੰਗੋ ਤਾਂ ਮੈਂ ਤੁਹਾਡਾ ਧੰਨਵਾਦੀ ਹੋਊਂਗਾ। ਮੇਰੀ ਜ਼ਬਾਨ ਬੰਦ ਰਹਿਣ ਦਿਓ ਤਾਂ ਤੁਹਾਡਾ ਸ਼ੁਕਰੀਆ।
ਬਾਪੂ ਜੀ, ਇਲੈਕਸ਼ਨ ਆ ਰਹੀ ਹੈ ਅੱਗੇ ਦੋ ਹਜ਼ਾਰ ਸਤਾਰਾਂ ਦੀ, ਉਸ ਸੰਬੰਧ ਚ ਕੀ ਕਹਿਣਾ ਚਾਹੋਗੇ?
ਇਲੈਕਸ਼ਨ ਬਾਰੇ ਰਾਜੇ ਮੈਂ ਇਹ ਕਹਿਣਾ ਚਾਹੂੰਗਾ, ਪੁਰਾਣੀਆਂ ਕਹਾਵਤਾਂ ਨੇ, ਕਮਲਾ ਨਾ ਮਾਰੋ, ਕਮਲੇ ਦੀ ਮਾਂ ਨੂੰ ਮਾਰੋ, ਬਈ ਹੋਰ ਨਾ ਜੰਮੇ। ਤੇ ਇੱਕ ਇਹ ਹੁੰਦਾ ਵੀ ਦਰਖਤਾਂ ਦੀਆਂ ਟਹਿਣੀਆਂ ਵੱਢੀਆਂ ਤੇ ਕੁਛ ਨਹੀਂ ਬਣਦਾ, ਜੇ ਸੁਕਾਉਣਾ ਤਾਂ ਜੜ੍ਹਾਂ ਤੋਂ ਪੱਟੋ ਉਹਨੂੰ। ਇਸ ਵੇਲੇ ਅਕਾਲੀ ਤੇ ਭਾਜਪਾ ਸਰਕਾਰ ਦੀਆਂ ਜੜ੍ਹਾਂ ਪੱਟਣ ਦੀ ਲੋੜ ਹੈ।
ਉਹਦੇ ਲਈ ਮੈਂ ਸਾਰੀਆਂ ਅਕਾਲੀ ਦਲ ਨੂੰ, ਮਾਨ ਦਲ ਨੂੰ, ਕਾਂਗਰਸ ਅਮਰਿੰਦਰ ਸਿੰਘ ਨੂੰ, ਕੇਜਰੀਵਾਲ ਨੂੰ, ਕਰੀਮਪੁਰੀ ਨੂੰ, ਕਾਮਰੇਡਾਂ ਨੂੰ, ਸਾਰਿਆਂ ਨੂੰ ਇਹ ਕਹਿਣਾ ਵੀ ਤੁਸੀਂ ਘੱਟੋ ਘੱਟ ਦਸ ਸੀਟਾਂ, ਜਿਹਦੇ ਵਿੱਚ ਦੋਏ ਬਾਦਲ ਪਿਓ ਪੁੱਤ, ਬਾਦਲ ਦਾ ਖਾਨਦਾਨ, ਮਜੀਠੀਆ ਤੇ ਮਜੀਠੀਏ ਦਾ ਖਾਨਦਾਨ ਤੇ ਹੋਰ ਜਿਹੜੇ ਬਾਹਲੇ ਫਣ ਫਲਾਰੀ ਫਿਰਦੇ ਆ, ਇਹਨਾਂ ਦਸਾਂ ਕੁ ਸੀਟਾਂ ਤੇ ਪੂਲ ਕਰ ਲਓ। ਪੂਲ ਕਰਕੇ ਇੱਕ ਇੱਕ ਸੀਟ ਆਪਸ ਵਿੱਚ ਵੰਡ ਲਓ। ਸਾਰੀਆਂ ਸਿਆਸੀ ਜਥੇਬੰਦੀਆਂ ਉਸ ਸੀਟ, ਜੇ ਉਹ ਕਾਂਗਰਸ ਦਾ ਵੀ ਹੈ, ਮੈਂ ਕਹੂੰਗਾ ਕਾਂਗਰਸ ਨੂੰ ਦੀ ਥਾਂ ਜੜ੍ਹਾਂ ਪੱਟਣ ਲਈ ਵੋਟਾਂ ਪਾ ਲਓ, ਕਾਂਗਰਸ ਨੂੰ ਨਹੀਂ ਹੋਣੀਆਂ, ਉਹ ਤੁਹਾਡੇ ਅੱਜ ਦੇ ਜ਼ਾਲਮ ਦੀਆਂ ਜੜ੍ਹਾਂ ਪੱਟਣ ਨੂੰ ਹੋਣਗੀਆਂ। ਇਸੇ ਤਰ੍ਹਾਂ ਚਾਹੇ ਕੇਜਰੀਵਾਲ ਹੈ, ਇਸੇ ਤਰ੍ਹਾਂ ਯੂਨਾਈਟਿਡ ਹੈ, ਧਰਮ ਪੱਖੀ ਨੇ, ਮਾਨ ਹੈ, ਜਿਹੜਾ ਇਹਨਾਂ ਦੇ ਹਿੱਸੇ ਆਉਂਦਾ ਉਹ ਸਾਰੇ ਕਾਂਗਰਸੀ ਵੀ ਤੇ ਇਹ ਕਾਮਰੇਡ ਵੀ, ਬੀਐਸਪੀ ਵੀ ਤੇ ਆਪ ਵਾਲੇ ਵੀ, ਸਾਰੇ ਉਹਨਾਂ ਨੂੰ ਪਾਉਣ, ਮਾਨ ਦੇ ਕੈਂਡੀਡੇਟ ਨੂੰ। ਫੇਰ ਤੁਸੀਂ ਇਸ ਪੰਜਾਬ ਨੂੰ ਬਚਾ ਸਕਦੇ ਹੋ। ਨਹੀਂ ਕੌਮ ਅੱਜ ਵੀ ਗਈ ਤੇ ਕੱਲ੍ਹ ਵੀ ਗਈ। ਭਾਵੇਂ ਗਰਜਾ ਸਿੰਘ, ਬੋਤਾ ਸਿੰਘ, ਸੁੱਖਾ ਸਿੰਘ, ਮਹਿਤਾਬ ਸਿੰਘ ਦੀ ਘਾਟ ਨਹੀਂ ਅੱਜ ਵੀ। ਮੈਂ ਇੱਕ ਗੱਲ ਕਹਿ ਜਾਂਦਾ, ਕਹਿਣੀ ਚਾਹੁੰਦਾ ਨਹੀਂ ਸੀ। ਕਿਸੇ ਪੱਤਰਕਾਰ ਨੇ ਬੀਬੀ ਹਰਸਿਮਰਤ ਨੂੰ ਪੁੱਛ ਲਿਆ ਬਈ ਬਾਪੂ ਸੂਰਤ ਸਿੰਘ ਖਾਲਸਾ ਭੁੱਖ ਹੜਤਾਲ ਤੇ ਬੈਠਾ, ਉਹਦੇ ਬਾਰੇ ਕੀ ਕਹੋਗੇ? ਬੀਬੀ ਹਰਸਿਮਰਤ ਨੇ ਕਿਹਾ, ਮੈਂ ਨਹੀਂ ਜਾਣਦੀ ਕੌਣ ਹੁੰਦਾ ਖਾਲਸਾ। ਮੇਰੇ ਕੋਲੇ ਪੰਜ ਸੱਤ ਦੋ ਦੋ ਤਿੰਨ ਤਿੰਨ ਦੇ ਗਰੁੱਪ ਆਏ ਵੀ ਬਾਪੂ ਤੂੰ ਹੁਕਮ ਕਰ, ਅਸੀਂ ਬੀਬੀ ਨੂੰ ਦੱਸ ਦਈਏ ਵੀ ਖਾਲਸਾ ਕੌਣ ਹੁੰਦਾ। ਮੈਂ ਕਿਹਾ, ਨਾ ਉਹ ਪੁੱਤਰੋ, ਅੱਗੇ ਪੱਚੀ ਤੋਂ ਤੀਹ ਹਜ਼ਾਰ ਮਾਵਾਂ ਦੀਆਂ ਗੋਦੀਆਂ ਖਾਲੀ ਗਈਆਂ ਹੋਈਆਂ ਪਈਆਂ ਨੇ, ਕੋਈ ਸਾਰ ਨਹੀਂ ਲੈਂਦਾ, ਤੇ ਇਸ ਲਈ ਮੈਂ ਇਹ ਰਾਏ ਦੇਣ ਨੂੰ ਤਿਆਰ ਨਹੀਂ। ਇਹ ਤੋਂ ਬਿਨਾਂ ਦੁਖਾਂਤ ਹੈ ਜਿਹੜੇ ਮੈਂ ਉਹ ਤੁਹਾਨੂੰ ਸੁਣਾ ਦਿੰਦਾ, ਇਹ ਜ਼ਰੂਰ ਗੱਲ ਕਰ ਦਿਓ ਆਹ ਜਿਹੜੀ ਮੈਂ ਕਹਿਣ ਲੱਗਿਆ।
ਲਾਈਵ ਚੱਲ ਰਿਹਾ ਜੀ, ਲਾਈਵ ਚੱਲ ਰਿਹਾ, ਲਾਈਵ ਚੱਲ ਰਿਹਾ।
ਲਾਈਵ ਚੱਲ ਰਿਹਾ, ਚਲੋ ਫਿਰ ਧੰਨਵਾਦ। ਤੇ ਦੂਜਾ, ਮੈਂ ਸੈਕਟਰੀ ਸੀ ਸ਼੍ਰੋਮਣੀ ਅਕਾਲੀ ਦਲ ਦਾ, ਕੁਲਵੰਤ ਸਿੰਘ ਨਾਗੋ ਦੀ ਸਿੰਘਣੀ ਤੇ ਇੱਕ ਹੋਰ ਬੀਬੀ ਜਿਹਦੇ ਦੋ ਸਾਲ ਦਾ ਬੱਚਾ ਗੋਦੀ ਸੀਗਾ, ਉਸ ਦੇ ਸੰਬੰਧ ਵਿੱਚ ਉਹ ਸੂਰਜ ਛਿਪੇ ਮੇਰੇ ਕੋਲੇ ਆਈਆਂ। ਮੈਂ ਸੂਰਜ ਛਿਪੇ ਤੋਂ ਬਾਅਦ ਵੀ ਦਫ਼ਤਰ ਬੈਠਾ ਰਹਿੰਦਾ ਸੀ।
ਤੇ ਉਹ ਬੀਬੀ ਨੂੰ ਮੈਂ ਚਾਹ ਮੰਗਾਈ, ਬੀਬੀ ਕਹਿਣ ਲੱਗੀ, ਧਰਮ ਪਤਨੀ ਭਾਈ ਕੁਲਵੰਤ ਸਿੰਘ ਮਹਾਨ ਸ਼ਹੀਦ, ਮੈਂ ਕਹੂੰਗਾ ਮਹਾਨ ਸ਼ਹੀਦ, ਕਿੱਲ ਗੱਡੇ ਗਏ, ਜਿਹਨੇ ਦੇਖਿਆ ਸੁਣਿਆ ਉਹਨਾਂ ਨੂੰ ਪਤਾ। ਕਹਿੰਦੀ, ਭਾਈ ਸਾਹਿਬ ਕਿਰਾਇਆ ਹੈ ਨਹੀਂ, ਸਾਨੂੰ ਕਿਰਾਇਆ ਦਿਓ, ਪਿੰਡ ਨੂੰ ਜਾਣਾ। ਮੈਂ ਤਾਂ ਨਾ ਤਨਖਾਹ ਲੈਂਦਾ ਸੀ, ਨਾ ਕੋਠੀ, ਨਾ ਗੱਡੀ, ਲੰਗਰ ਤੋਂ ਮੈਂ ਤੇ ਭਾਈ ਗੁਰਦੇਵ ਸਿੰਘ ਮਹਾਨ ਸ਼ਹੀਦ ਦੇ ਜਥੇਦਾਰ ਉੱਥੇ ਲੰਗਰ 'ਚ ਪ੍ਰਸ਼ਾਦਾ ਛਕਦੇ ਸੀਗੇ। ਮੈਂ ਜੇਬ 'ਚ ਹੱਥ ਮਾਰਿਆ ਜੀ, ਮੇਰੀ ਜੇਬ 'ਚ ਪੰਜਾਹ ਰੁਪਈਏ। ਹੁਣ ਮੈਂ ਦੇਵਾਂ ਤਾਂ ਐਡੇ ਮਹਾਨ ਸ਼ਹੀਦ ਦੀ ਪਤਨੀ ਨੂੰ ਪੰਜਾਹ ਦੇਵਾਂ ਤਾਂ ਮੈਨੂੰ ਸ਼ਰਮ ਆਵੇ। ਮੈਂ ਬਾਹਰ ਨਿਕਲਿਆ, ਮੈਂ ਚਰਨਜੀਤ ਸਿੰਘ ਚੰਨੀ ਜਥੇਦਾਰ ਜਗਦੇਵ ਸਿੰਘ ਜੀ ਦੇ ਭਤੀਜੇ, ਉਹਨਾਂ ਨੂੰ ਫੈਡਰੇਸ਼ਨ ਵਾਲਿਆਂ ਨੂੰ ਦੇਖਿਆ, ਕੋਈ ਨਾ ਮਿਲਿਆ। ਮੈਂ ਸੜਕ ਤੇ ਗਿਆ, ਜੋੜਖਾਨੇ ਤੱਕ ਗਿਆ ਬਈ ਕੋਈ ਅਕਾਲੀ ਟੱਕਰ ਜੇ, ਕੋਈ ਨਾ ਮਿਲਿਆ, ਉਧਰ ਹਨੇਰਾ ਹੁੰਦਾ। ਮੈਂ ਮੁੜ ਕੇ ਆਇਆ ਨਿੰਮੋ ਝੂਣਾ ਹੋ ਕੇ। ਬੀਬੀਆਂ ਕਹਿੰਦੀਆਂ, ਵੀਰ ਜੀ ਆਹ ਬਿਮਾਰ ਹੈ ਬੇਟਾ, ਅਸੀਂ ਛੇਤੀ ਜਾਣਾ ਹੈ। ਹੁਣ ਮੈਂ ਪੰਜਾਹ ਰੁਪਏ ਦੇ ਕੇ ਕਹਿੰਦਾ ਉਹਨਾਂ ਨੂੰ, ਬੇਟਾ ਪਹਿਲਾਂ ਡਾਕਟਰ ਤੋਂ ਦਵਾਈ ਦਵਾਇਓ, ਫਿਰ ਘਰ ਨੂੰ ਜਾਇਓ। ਨਾਲ ਮੈਂ ਕਿਹਾ, ਉਹ ਸ਼ਰਮ ਖਾ ਕੁੱਤਿਆ।